ਕਰੋੜ ਦਾ ਕਰਜ਼ਾ ਚਾੜ੍ਹ ਲਿਆ ਤੁਸੀਂ 2 ਸਾਲਾਂ 'ਚ ਪੰਜਾਬ ਤੇ, 70,000 ਕਰੋੜ ਦਾ ਕਰਜ਼ਾ ਚਾੜ੍ਹ ਲਿਆ 2 ਸਾਲਾਂ 'ਚ ਪੰਜਾਬ ਤੇ, ਤੇ ਮੁਆਵਜ਼ਾ ਕਿਸਾਨਾਂ ਦੀ ਮਾਰ ਦਾ ਅਜੇ ਤੱਕ ਨਹੀਂ ਆਇਆ। ਤੁਸੀਂ ਕਹਿ ਰਹੇ ਸੀ ਮੁਰਗੀਆਂ ਦਾ ਦੇਵਾਂਗੇ, ਬੱਕਰੀਆਂ ਦਾ ਦੇਵਾਂਗੇ। ਤੁਹਾਡੀ ਟੌਪ ਦੀ ਲੀਡਰਸ਼ਿਪ ਇਮਾਨਦਾਰ ਹੈ, ਸਾਰੇ ਹਵਾਲਾਤ 'ਚ ਪਏ ਨੇ, ਘੁਟਾਲਾ ਕਰਿਆ, ਸ਼ਰਾਬ ਦਾ ਗਲਤ ਨੀਤੀ ਬਣਾ ਕੇ ਅਰਬਾਂ ਖਰਬਾਂ ਕਰੋੜਾਂ ਰੁਪਇਆ ਤੁਸੀਂ ਹੜੱਪ ਲਿਆ। ਤੇ ਜੇ ਇਮਾਨਦਾਰ ਨੇ ਬਾਹਰ ਕਿਉਂ ਨਹੀਂ ਆਉਂਦੇ ਉਹ?
ਸਾਰੇ ਹਸਪਤਾਲਾਂ 'ਚ ਦਵਾਈ ਖੜੇ
22,000 ਕਰੋੜ ਦੀ ਤਾਂ ਇਕੱਲੀ ਬਿਜਲੀ ਸਬਸਿਡੀ ਆ ਪੰਜਾਬ ਦੀ।
ਸਾਰੇ ਸਕੂਲਾਂ ਦੇ ਵਿੱਚ ਕੰਮ
ਫਿਰ ਪਿਛਲਿਆਂ ਨੇ ਵੀ ਤਾਂ ਦਿੱਤੀ ਸੀ ਕੋਈ, ਇਹ ਤਾਂ ਨਹੀਂ ਕਿ ਨਵੀਂ, ਪਿਛਲਿਆਂ ਨੇ ਵੀ ਦਿੱਤੀ ਹੈ ਨਾ।
8000 ਕਰੋੜ ਵੱਧ ਬਿਜਲੀ ਸਬਸਿਡੀ ਆ।
ਹੁਣ ਪੰਜਾਬੀ ਯੂਨੀਵਰਸਿਟੀ ਦਾ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਦਿਵਾਲਾ ਨਿਕਲਿਆ ਪਿਆ।
ਮਾਰੀ ਜੀ ਮੰਗ ਇੱਕ ਦੋ ਆਪਣੀ ਮਾਰ ਵਾਲੀ ਜੀ।
ਹਾਂ, ਮਾਰ ਵਾਲੀ।
ਉਹ ਅਸਲ ਜਿਨ੍ਹਾਂ ਦੀ ਨੁਕਸਾਨ ਵੱਧ ਹੋਇਆ, ਉਹਨਾਂ ਨੂੰ ਮਿਲੇ।
ਦੇਖੋ, ਮਾਰ ਵਾਲੀ ਗੱਲ ਬਿਲਕੁਲ ਤੁਹਾਡੀ ਜਾਇਜ਼ ਹੈ। ਮੈਂ ਉੱਥੇ ਵੀ ਕੀਤੀ ਜਿੱਥੇ ਆਪਾਂ ਕੈਂਪ ਵਾਲੇ ਦਿਨ ਮੈਂ ਆਇਆ ਸੀ। ਆਪਾਂ ਵੀਰ ਜੀ ਗੱਲ ਸਿਰੇ ਲਾ ਵੀ ਦੇ। ਉਹ ਜਿਹੜਾ ਤਹਿਸੀਲਦਾਰ ਸੀ ਨਾ, ਪਤਾ ਨਾ ਤੁਹਾਨੂੰ, ਤੁਸੀਂ ਗਏ ਵੀ ਤੇ ਡਿਊਟੀ ਲਾਈ ਵੀ ਸੀ ਉਹ, ਪਰ ਨਹੀਂ, ਤੁਸੀਂ ਸਹੀ ਹੋ ਇਸ ਗੱਲ, ਆਪਣੀ ਗੱਲ ਉੱਥੇ ਹੋਈਆਂ ਨੇ ਸਾਰੀਆਂ।
ਹਾਂਜੀ, ਸਭ ਹੋਈਆਂ ਨੇ ਜੀ।
ਵੀ ਇਹਨਾਂ ਦੀ ਜਿਹੜੇ ਘਰਾਂ ਦੀ ਤਾਂ ਮਾਰ ਹੋਈ ਨਹੀਂ, ਇਹ ਮਤਲਬ ਮਾਰ ਹੋਈ ਹੈ, ਉਹਨਾਂ ਦੀ ਗਰਦੌਰੀ ਲਿਖੀ ਨਹੀਂ ਗਈ। ਇੱਕ ਤਾਂ ਇਹ ਪ੍ਰੋਬਲਮ ਹੈ, ਇੱਕ ਕਿਸੇ ਦੇ ਦੂਜੇ ਖਾਤੇ 'ਚ ਪੈਸੇ ਪੈ ਗਏ ਤੇ ਉਹ ਤਹਿਸੀਲਦਾਰ ਦੀ
ਗਰਦੌਰੀ ਕਈ ਵਾਰੀ ਤਾਂ ਲੈ ਗਏ ਜੀ ਲਿਖ ਕੇ, ਅੱਡੇ ਪੇ ਲਿਖੇ ਦੀ, ਮੂੰਹ ਤੇ ਲਿਖੇ ਖੇਤਾਂ ਬੈਠ ਕੇ ਲਿਖੇ ਦੀ ਜੀ, ਪਟਵਾਰੀ ਕੇ ਜਿੱਲਾ ਲਿਖੇ।
ਪਟਵਾਰੀ। ਪਟਵਾਰੀ, ਉਹੀ ਪਟਵਾਰੀ ਜਿਹੜਾ
5-5 ਕਿੱਲੇ ਭਰੇ, 20-20 ਕਿੱਲੇ ਮਾਰ ਲੈ ਰਹੇ ਜੀ।
ਉਹੀ ਗੱਲ ਆ।
ਜਿਹੜੇ ਮਾਰ ਲਏ, ਜਿਹੜੇ ਮਰੀ ਨਹੀਂ, ਉਹ ਤੇਰੇ ਵਰਕਰ ਹੈ ਜੀ, ਵਰਕਰ ਹੈ ਉਹਨਾਂ ਦੇ, ਵਰਕਰ ਹੈ ਜੀ, ਵਰਕਰ ਹੈ ਜੀ, ਵਰਕਰ।
ਫੋਟੋ ਤਾਂ
ਨਿਰਭੈ ਜੀ ਬੋਲਾ। ਮੈਂ ਤੈਨੂੰ ਨਾ
ਕਰਵਾ ਲੈਂਦੇ ਵੀਰੇ, ਹੁਣ ਮੈਂ ਇੱਥੇ
ਮੈਂ ਇਹਦਾ ਦੇਖੋ ਪ੍ਰਵੀਨ
ਠੇਕਾ ਦੇ ਕੇ
ਸੁਣੋ।
ਕਿੱਲੇ
ਮੌਕਾ ਤੇ ਕਹੀ ਕਿ ਜੀ ਮਾਰੀ ਸਰਕਾਰ ਹੈ, ਅਸੀਂ ਭਾਈ ਇਹ ਜੀਬ ਨਹੀਂ ਖਾਂਗੇ, ਪੈਸੇ ਖਾਂਗੇ ਕਦੋਂ?
ਜੇ ਭਾਈ ਜਿਹੜਾ ਕੋਈ ਏਦਾਂ ਬੰਦਾ, ਮੇਰਾ ਤੁਹਾਡੇ ਨਾਲ ਵਾਅਦਾ ਵੀ ਜੇ ਇਹ ਕਹਿ ਰਿਹਾ ਤੇ ਉਹਨੂੰ ਗਲਤ ਕਿਹਾ, ਤਾਂ ਇਨਕੁਆਇਰੀ ਕਰਾ ਕੇ ਕਾਰਵਾਈ ਕਰਵਾ।
ਅਸੀਂ ਕੋਈ
ਤਾਂ ਇਨਕੁਆਇਰੀ ਕਰੋ, ਇਨਕੁਆਇਰੀ ਕਰਾਓ।
ਕਾਰਵਾਈ ਹੋਈ ਹੋਣੀ ਜੀ, ਕਿੰਨੇ ਦਿਨ ਹੋ ਗਏ?
ਦੇਖੋ, ਨਿਰਭੈ ਦੀ ਇਸ ਤਰ੍ਹਾਂ ਅਸੀਂ ਗਲਤ ਕੰਮ ਦੇ ਕੋਈ ਰਵਾਦਾਰ ਨਹੀਂ। ਜੇ ਹੋਰ
ਪਟਵਾਰੀ ਕੌਣ ਸੀ?
ਸੁਰਿੰਦਰ ਵੀ, ਸੁਰਿੰਦਰ ਵੀ ਸੀ ਇੱਥੇ?
ਨਹੀਂ, ਨਹੀਂ ਜੀ, ਉਹ ਵਿੱਚ ਤੇ ਦਰਸ਼ਨ
ਚਲੋ ਦਰਸ਼ਨ। ਹੁਣ ਕਿੱਥੇ ਲੱਗਿਆ?
ਉਹ ਤਾਂ ਹੁਣ ਤਾਂ ਇੱਕ ਹੋਰ ਪਿੰਡ ਨੂੰ ਲਾਇਆ।
ਨਵਾਂ ਪਟਵਾਰੀ ਹੈ ਜੀ।
ਉਹ ਤਾਂ ਅੱਛਾ, ਉਹ ਆਇਆ ਹੋਇਆ ਸੀ, ਆਰਜੀ ਤੌਰ ਤੇ ਆਇਆ ਹੋਇਆ ਸੀ।
ਦੇਖੋ, ਇਸ ਗੱਲ 'ਚ ਪ੍ਰਵੀਨ ਬਾਂਸਲ ਨੇ ਕੰਮ ਨੇੜੇ ਲਾ ਲਿਆ ਸੀ। ਸੁਣੋ, ਪ੍ਰਵੀਨ ਬਾਂਸਲ ਨੇ।
ਬਾਪੂ ਜੀ, ਮੇਨ ਮਸਲਾ ਇਹੀ ਹੈ ਨਾ ਵੀ ਮੁਆਵਜ਼ਾ ਗਲਤ ਖਾਤੇ 'ਚ ਪਾਤਾ। ਹਾਂਜੀ, ਇਹੀ ਹੈ।
ਨਾ ਜੀ, ਇੱਕ ਹੋਰ ਹੈ ਜੀ, ਨਿਉ ਕਹੇ ਮਾਰੀ ਸਰਕਾਰ ਦਮ ਨਾਲ ਪਵਾਏ ਨਿਉ ਕਹੇ।
ਇੱਕ ਹੋਰ ਹੈ ਮਸਲਾ ਜੀ।
ਸਾਡਾ ਨੇੜੇ ਨਹੀਂ ਲੱਗਦਾ।
ਮੰਤਰੀ ਜੀ, ਮੈਨੂੰ ਕਿਸੇ ਲੋੜ ਦਬਾਓ। ਇੱਕ ਹੋਰ ਹੈ ਮਸਲਾ ਜੀ, ਨਸ਼ਿਆਂ ਦਾ ਬਿਲਕੁਲ ਨਹੀਂ ਇੱਥੇ ਪ੍ਰਭਾਵ ਪੈ ਰਿਹਾ ਜੀ। ਨਸ਼ੇ ਵਾਸਤੇ ਇਕੱਲੇ ਵਾਸਤੇ ਮੈਂ ਜੀ ਇੱਥੇ ਖੜਾ ਜੀ, ਠੀਕ ਹੈ, ਪਿੰਡ 'ਚ ਸਾਰੇ ਮੌਜੂਦ ਨੇ ਹੈ।
ਪਹਿਲਾਂ ਗੱਲ ਕਰ।
ਹਰ ਇੱਕ ਜੀ ਐਨਐਸਏ ਦੱਸੋ, ਤੁਸੀਂ ਸਵਾਲ ਜਵਾਬ ਕਰੋਗੇ ਮੁੱਖ ਮੰਤਰੀ ਨੂੰ?
ਇਹ ਤਾਂ ਗੱਲ
ਬਾਈ ਜੀ, ਗੱਲ ਸਾਰੀਆਂ ਹੁੰਦੀਆਂ ਨੇ, ਠੀਕ ਹੈ। ਤੁਸੀਂ ਦੱਸੋ ਜੀ, ਇੱਥੇ ਗੱਲ ਹੁੰਦੀ ਹੈ।
ਕੇਂਦਰ ਸਰਕਾਰ
ਇੱਥੇ ਕਿਤੇ ਟੋਟਲੀ ਨੰਬਰ ਫੇਲ ਰਹੀ ਹੈ, ਆਮ ਆਦਮੀ ਪਾਰਟੀ ਇੱਥੋਂ ਵੀ ਹਾਰੂਗੀ, ਸਾਰੇ ਪੰਜਾਬ 'ਚ ਹਾਰੂਗੀ। ਹਾਰੂਗੀ।
ਲੋਕਾਂ ਨੇ ਪਾਉਣੀਆਂ, ਤੁਸੀਂ ਜਿਹਦੀ ਤੇਰਾ ਜਿੱਥੇ ਜੀ ਕਰਦਾ ਤੂੰ ਪਾ ਲਈ।
ਤੂੰ ਕਿਹਦੇ ਕਹਿਣ ਤੇ
ਮੈਂ ਨਹੀਂ, ਸਾਰਾ ਪੰਜਾਬ ਹੀ ਖੜਾ ਜੀ, ਸਿਮਰ ਸਿੰਘ ਮਾਨ ਜਿੱਤੂਗਾ ਇੱਥੋਂ ਜੀ।
ਤੇਰੇ ਇਕੱਲੇ ਕਹਿਣ ਦੇ ਨਾਲ।
ਸਿਮਰ ਸਿੰਘ ਮਾਨ ਜਿੰਦਾਬਾਦ, ਜਿੰਦਾਬਾਦ, ਸਿਮਰ ਸਿੰਘ ਮਾਨ ਜਿੰਦਾਬਾਦ। ਆਮ ਆਦਮੀ ਪਾਰਟੀ ਦੇ ਕੀ ਹੈ ਜੀ?
ਕੋਈ ਗੱਲ ਨਹੀਂ ਫਿਰ।
2 ਮਿੰਟ ਲੜਦਾ ਨਹੀਂ ਵੀਰੇ, ਸਵਾਲ ਜਵਾਬ ਕਰ ਰਹੇ ਹਾਂ।
ਇਹ ਤਰੀਕਾ ਇਹ ਤਰੀਕਾ।
ਇਹ ਦੱਸੋ ਜੀ, 2 ਮਿੰਟ ਜੀ। ਇਹ ਦੱਸੋ ਜੀ, ਖੜ ਜਾ ਵੀਰੇ।
ਇਹ ਤਰੀਕਾ ਤੇਰਾ।
ਇਹ ਦੱਸੋ, ਤੁਸੀਂ ਨੇ ਨਾ ਪੋਸਟਾਂ ਪੜ੍ਹੀਆਂ ਨੇ ਕਦੇ?
ਚੱਲ ਕੋਈ ਗੱਲ ਨਹੀਂ,
ਕਰ ਲਿਆ। ਪੋਸਟਾਂ ਪੜ੍ਹੀਆਂ ਨੇ ਤੁਹਾਡੀ, ਮਰੀਆਂ ਹੋਈ ਜ਼ਮੀਨਾਂ ਨੇ ਯਾਰ।
ਸਾਹਿਬ, ਟਕਿਆਈ ਨਾਲ ਗੱਲ ਕਰੀ ਦੀ ਕੋਈ ਗੱਲ।
ਟਕਿਆਈ ਨਾਲ ਹੀ ਕਰ ਰਹੇ ਆ ਜੀ ਰੋਸ।
ਗੱਲ ਨਹੀਂ ਕਰੀ।
ਫਿਰ ਕੀ ਹੈ ਜੀ?
ਟਕਿਆ ਕੇ ਟਕਿਆਈ ਨਾਲ ਗੱਲ।
ਪਰਚੇ ਕਰ ਸਕਦੇ ਨੇ।
ਛੋਟੇ ਮਾਰਾ ਤਾਂ ਇੱਥੇ ਆਏ ਆ, ਇੰਨਾ ਦੂਰ।
ਗੱਲ ਕਰ ਰਹੇ ਜੀ, ਸਵਾਲ ਜਵਾਬ ਕਰ ਰਹੇ ਜੀ। ਪਿੰਡ ਦੇ ਵਸਨੀਕ ਆ ਅਸੀਂ।
ਬੰਦੇ ਵਾਂਗੂ ਗੱਲ ਕਰਨਾ।
ਅਸੀਂ
ਉਹ ਮਿਲ ਰਿਹਾ।
ਲੱਗ ਰਹੇ ਨੇ ਪ੍ਰਧਾਨ, ਲੱਗ ਰਿਹਾ ਗੱਲ ਕਰਨ।
ਪਿੰਡ ਦੇ ਵਸਨੀਕ ਆ।
ਆਰਾਮ ਨਾਲ ਗੱਲ ਕਰ ਕਿਸੇ ਗਲਤ ਪਿਆ, ਜੇ ਕਿਸੇ ਪਟਵਾਰੀ ਦੀ ਗੱਲ ਨਾਲ ਪਿਆ, ਉਹ ਬੰਦੇ ਤੇ ਵੀ ਕਾਰਵਾਈ ਕਰੋ, ਅਫਸਰ ਤੇ।
ਕੀ ਹੈ ਜੀ, ਆਰਾਮ ਨਾਲ।
ਲੜਾਈ ਮੇ ਕਿਸੇ ਹੋਰ ਬੰਦੇ ਦਾ ਨੁਕਸਾਨ ਹੋ ਜਾਏ, ਫਿਰ ਆਪਾਂ
ਵੋਟਾਂ ਆਪਾਂ ਤਾਂ ਵੋਟਾਂ
ਪਿਆਰ ਨਾਲ ਅਗਲੇ ਆਪਣੀ ਗੱਲ।
ਚੱਲ ਸੁਣਨ ਲੱਗ ਰਹੀ ਹੈ, ਇੰਨੇ ਤੇਜ਼ ਨਹੀਂ ਚੱਲੇਗਾ। ਨਾ ਨਾ ਨਾ, ਸਾਰੇ ਸਹੀ ਕਿਹੜਾ ਬਗਾਨੇ।
ਕਿੰਨੇ ਦਿਨਾਂ 'ਚ ਹੋ ਜਾਊਗਾ ਜੀ? ਸਰ, ਇਹਨੂੰ ਜਲਦੀ ਕਰਵਾਓ ਤੇ ਰੋਕ ਲਾਤੀ ਵੀ ਤੁਸੀਂ ਕਰ ਨਹੀਂ ਸਕਦੇ। ਅਸੀਂ ਉੱਥੇ ਲੜਾਈ ਜਿਹੜੀ ਹੈ ਸਰਕਾਰ ਵੱਲੋਂ ਲੜ ਰਹੇ ਹਾਂ, ਕਿਉਂਕਿ ਉਹ ਤੇ ਰੋਕ ਸਰਕਾਰ ਕਿਹੜੀ ਚਾਹੂਗੀ ਵੀ ਭਾਈ ਲੋਕ ਖੱਜਲ ਖੁਆਰ ਹੋਣ। ਉਹ ਹਾਈ ਕੋਰਟ ਨੇ ਜਿਹੜੀ ਉਹਦੇ ਤੇ ਐਨਓਸੀ ਵਾਲੀ ਰੋਕ ਲਾਈ ਹੋਈ ਹੈ। ਅਸੀਂ ਉੱਥੇ ਸਰਕਾਰ ਪੱਖ ਰੱਖ ਰਹੀ ਹੈ ਤੇ ਸਾਨੂੰ ਉਮੀਦ ਹੈ ਵੀ ਅਗਲੀ ਤਰੀਕ ਤੇ ਆਉਣ ਵਾਲੇ ਸਮੇਂ 'ਚ ਉਹਦਾ ਹੱਲ ਜਿਹੜਾ ਕੋਈ ਨਿਕਲ ਆਊਗਾ।
ਇਹ ਤਾਂ ਸਰਕਾਰ ਵੀ ਚਾਹੁੰਦੀ ਹੈ ਜੇ ਰਜਿਸਟਰੀ ਹੋਣ ਤਾਂ ਪੈਸਾ ਆਊਗਾ।
ਅਸੀਂ ਤਾਂ ਆਪ ਚਾਹੁੰਦੇ ਹਾਂ, ਕਿਉਂਕਿ ਸਾਡੀਆਂ ਆਪਦੇ ਬੰਦਿਆਂ ਦੀਆਂ ਰੋਜ਼ ਆ ਕਹਿੰਦੇ
ਖੱਜਲ ਖਵਾਰੀ ਜ਼ਿਆਦਾ ਜੀ।
ਉਹ ਹਾਈ ਕੋਰਟ ਦਾ ਪੰਗਾ ਜੇ ਪੰਜਾਬ ਸਰਕਾਰ ਦੇ ਹੱਥ 'ਚ ਹੁੰਦੀ 2 ਮਿੰਟ।
ਇੱਕ ਮੈਨੂੰ ਜੀ ਸਟੱਡੀ ਕਾਰਡ ਇੱਕ ਹੈ ਜੀ, ਪੈਸੇ ਨਹੀਂ ਭਰਾਉਂਦੇ ਕਿ ਪਿੰਡ ਭਰਾਉਂਦੇ ਨੇ ਵੀ ਮੂਣਕ ਵਰਕਾ।
ਜੀ ਕਿਹਾ ਮੰਗੇ ਜੀ ਸਟੇਟ।
ਆ ਮੰਗ ਹੈ ਮਾਰੀ।
ਇਹ ਕੰਮ ਤਾਂ ਤੂੰ ਮੈਨੂੰ ਜਦੋਂ ਮਰਜ਼ੀ ਦੱਸ ਦੇ, ਸੁਸਾਇਟੀਆਂ ਸੂਚੀਆਂ ਤਾਂ ਮੇਰੇ ਵੱਸ 'ਚ ਨੇ।